ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਮਾਲਕੋ? ਮਾਲਕ ਉਹਨਾਂ ਨੂੰ ਕਹਿੰਦੇ ਜਿਹੜੇ ਭਰਾ ਪਿਆਰ ਕਰਦੇ ਆ, ਨਹੀਂ ਸਾਰੇ ਦੂਜੇ ਦਾ ਜੁੱਤੀ ਦੇ ਯਾਦ ਵੀ ਨਹੀਂ ਹੈਗੇ ਆਪਣੇ। ਤੇ ਆਪਣੇ ਭਰਾਵਾਂ ਨੇ ਮਸ਼ੀਨ ਬਣਾਈ ਆ ਨਰਾਇਣ ਨਵੀਂ, ਤੇ ਬਾਈ ਨਾਲ ਗੱਲਬਾਤ ਕਰਨਾ। ਕੀ ਹਾਲ ਚਾਲ ਆ ਭਰਾ?
ਬਹੁਤ ਵਧੀਆ ਬਾਈ ਜੀ, ਤੁਸੀਂ ਦੱਸੋ ਜੀ।
ਆਇਓ ਤੁਹਾਨੂੰ ਦਿਖਾ ਦਿੰਦੇ। ਇੱਕ ਮਿੰਟ ਬਾਈ, ਪਾਸੇ ਮਾੜਾ ਮਸ਼ੀਨ ਤੁਹਾਨੂੰ ਦਿਖਾ ਦਿੰਦੇ ਆ। ਮਸ਼ੀਨ ਆਪਾਂ ਕਿਸੇ ਹੋਰ ਮਸ਼ੀਨ ਨਾਲ ਨਾਂ ਨਹੀਂ ਲੈਣਾ ਚਾਹੁੰਦੇ, ਬਿਲਕੁਲ ਸੇਮ ਲੁੱਕ 'ਚ ਬਣੀ ਹੋਈ ਆ, ਰੰਗ ਵੀ ਬੜਾ ਸੋਹਣਾ ਆਇਆ ਬਾਈ ਜੀ।
ਜੀ।
ਤੇ ਬਾਈ ਜੀ ਤੋਂ ਪੁੱਛਦੇ ਆ, ਬਾਈ ਜੀ ਕੀ ਤਬਦੀਲੀਆਂ ਕਰੀਆਂ ਨਵੀਆਂ?
ਤਬਦੀਲੀਆਂ ਵੀਰ ਜੀ, ਇੱਕ ਤਾਂ ਮਸ਼ੀਨ ਨੂੰ ਚੋਕ ਨਹੀਂ ਕਰ ਸਕਦਾ, ਚੋਕ ਨਹੀਂ ਹੁੰਦੀ ਮਸ਼ੀਨ ਆਪਣੀ।
ਚੋਕ ਨਹੀਂ ਹੁੰਦੀ ਮਸ਼ੀਨ।
ਹਾਂ, ਜਿੰਨੀ ਮਰਜ਼ੀ ਲਾਣ ਚ ਵਾੜੋ, ਹਾਂ, ਮਸ਼ੀਨ ਚੋਕ ਨਹੀਂ ਹੋਊ।
ਅੱਛਾ ਜੀ, ਕਿੰਨੇ 5 ਸਟਾਰ ਵਾਕਰ ਵਾਲੀ ਆ?
ਬਾਕੀ ਐਵੇਂ ਪੰਜ ਵੀਰੇ, ਪੰਜ ਸਟਾਰ ਵਾਕਰ ਜ਼ਿਆਦਾ।
ਅੱਛਾ
ਜਿਵੇਂ ਆ SMS ਲਾਉਣਾ ਕੱਲ ਨੂੰ, ਉਰੇ ਟੁੱਕ ਕਰਨ ਦੀ ਲੋੜ ਨਹੀਂ, ਆਹ ਪੀਸ ਮੋਟਾ ਲੱਗ ਗਿਆ, ਐਵੇਂ ਸਿੱਧਾ ਟੰਗਿਆ ਜਾਊਗਾ।
ਅੱਛਾ ਜੀ,
ਦੂਜਾ ਆਹ ਬੈਰਿੰਗ ਹੋ ਗਏ, ਇਹ ਵੀ 6206 ਹੋ ਗਏ ਵੀਰ ਜੀ।
ਇਹ ਬਹੁਤ ਵੱਡੇ। ਹਾਂ ਆ ਹਾਂ ਬਾਈ ਜੀ, ਇਹ ਚੀਜ਼ ਨਾਲ ਮੈਂ ਬਹੁਤ ਸਹਿਮਤ ਹਾਂ।
ਆਹ ਅਸੈਂਬਲੀ ਦੇਖੋ ਵੀਰ ਜੀ, ਪੱਤੀਆਂ ਦੇਖੋ। ਹਾਂ, 2200 ਲੀਵਰ, 2200 ਚੱਕਰਾਂ ਦੇ ਵੀਰ ਜੀ ਕੰਬਾਈਨ ਦਾ ਲੀਵਰ ਲਾਉਨੇ ਆ ਅਸੀਂ ਅੰਦਰ ਜਦੋਂ ਟੈਸਟਿੰਗ ਹੁੰਦੀ ਆ।
ਜੋ ਟੈਸਟਿੰਗ ਹੁੰਦੀ ਇੱਕਦਮ 2200 ਤੇ ਲਾਉਂਦੇ ਆ, ਇਹ ਨਹੀਂ ਹੈਗਾ ਵੀ ਇੱਥੋਂ ਵਾਲੇ ਨਟ ਪੱਟ ਦੂਗੀ, ਜਿਵੇਂ ਹਾਕੀ ਦੇ ਨਟ ਤਕਰੀਬਨ ਹਰ ਇੱਕ ਮਸ਼ੀਨ ਪੱਟਦੀ ਆ, ਵੱਧ ਰੇਸ਼ ਤੇ ਆਪਾਂ ਫਲੈਟ ਲਾਵਾਂਗੇ, ਤੇ ਉਹ ਗੱਲ ਨਹੀਂ ਹੈਗੀ।
ਹਾਂ, ਅੰਦਰੋਂ, ਹਾਂ, 2200 ਦੇ ਲੀਵਰ ਅੰਦਰ ਫੈਕਟਰੀ ਚੱਲਦੀ ਆ। ਨਾ ਜੀ, ਨਾ ਨਾ ਨਾ। ਹਾਂ ਜੀ ਜੀ।
ਬਾਕੀ
ਜਦੋਂ ਵੀ ਜੀ ਫੈਕਟਰੀ ਮਸ਼ੀਨ ਚੈੱਕ ਹੁੰਦੀ ਆ, 2200 ਦੀ ਚੈੱਕ ਹੁੰਦੀ ਆ। ਦੂਜਾ ਸਾਰੀ ਅਸੈਂਬਲੀ ਦੇਖੋ ਬਾਈ ਜੀ ਕਿੰਨੀ ਹੈਵੀ ਆ ਹਰ ਚੀਜ਼ਾਂ।
ਤੇ ਹਾਂ ਬਾਈ ਜੀ, ਬਾਕੀ ਮੈਂ ਹਿੱਸਾ ਵੀ ਦੇਖ ਰਿਹਾ, ਹਿੱਸਾ ਬਹੁਤ ਵਧੀਆ ਹਿੱਸਾ ਹੈਗਾ।
ਹਾਂ ਜੀ। ਹਾਂਜੀ ਹਾਂਜੀ
ਤੇ ਕਟਾਈ ਤੇ ਮੰਨ ਕੇ ਚੱਲੋ ਸਭ ਤੋਂ ਵੱਡੀ ਗੱਲ ਹੁੰਦੀ ਹੈ ਕੰਬਾਈਨ ਦੀ ਕਟਾਈ ਤੇ, ਹਾਂ ਉਸੇ ਕੱਟ ਚ ਗਾਰੰਟੀ ਦਿੰਦੇ ਹੋ ਵੀ ਉਸੇ ਕੱਟ ਚ ਲੱਗੂਗੀ?
ਵੀਰ ਜੀ, ਉਸੇ ਕੱਟ ਤੇ ਲੱਗੂ ਮਸ਼ੀਨ, ਪੂਰੀ ਟਰਨਿੰਗ ਆ ਉਸੇ। ਜੀ ਜੀ ਬਾਈ ਜੀ ਜੀ ਜੀ, ਨਾਲ ਹੀ ਘੁੰਮੂ ਮਸ਼ੀਨ।
ਨਹੀਂ, ਵਿੱਚ ਹੁੰਦੀਆਂ ਜਾਂ ਵਿੱਚ ਦੀ ਕਟਾਈ ਘੱਟ ਹੁੰਦੀ ਆ, ਮਸ਼ੀਨ ਮੁੜ ਕੇ ਨਹੀਂ ਲੱਗਦੀ ਉਹ ਚੀਜ਼ਾਂ।
ਨਹੀਂ ਨਹੀਂ ਵੀਰ ਜੀ, ਆ ਆਪਣੇ ਕਸਟਮਰ ਨੇ, ਇਹਨਾਂ ਕੋਲ 10-12 ਮਸ਼ੀਨਾਂ ਇਹਨਾਂ ਕੋਲ ਨੇ ਬਾਈ ਜੀ।
ਬਾਅਦ ਚ ਅੱਛਾ, ਬਾਅਦ ਚ ਗੱਲ ਕਰਾਉਂਦੇ ਆ, ਬਾਅਦ ਚ ਗੱਲ, ਇੱਕ ਮਿੰਟ ਬਾਅਦ ਚ ਗੱਲ ਕਰਾਉਂਦੇ ਆ ਜੀ, ਆਜੋ।
ਦੱਸੋ ਵੀਰੇ ਕਿੰਨੀ ਆ? ਹਾਂਜੀ, ਇਹ ਮਲੇਰਕੋਟਲੇ ਭੈਣੀ ਪਿੰਡ ਆ ਇਹਨਾਂ ਦਾ, ਇਹਨਾਂ ਨੂੰ ਪੁੱਛ ਲਓ।
ਤੇ ਆਹ ਦੇਖ ਸਕਦੇ ਹੋ ਬਾਈ ਜੀ, ਬਾਈ ਕਹਿੰਦੇ ਸਾਡੇ ਕੋਲ ਚਵੈਸ ਆ ਵੀ ਐਕਸ਼ਨ ਇੰਜਨ ਚ ਲੈਣੀ ਆ ਜਾਂ BS4 engine ਚ ਲੈਣੀ ਆ, ਡੀਲਕਸ ਮੋਟਰ।
ਹਾਂਜੀ ਜੀ ਜੀ ਜੀ, ਹਰ ਇੱਕ ਮਾਡਲ ਡੀਲਕਸ ਮਾਡਲ ਚਾਹੇ ਇਹਦੇ ਚ ਜਿਵੇਂ ਘੋੜੀਆਂ ਲੱਗੀਆਂ ਵੀਰ, ਇਧਰੋਂ ਹਾਈਡ੍ਰੋਲਿਕ ਟੈਂਕੀ ਡਬਲ ਹੋ ਗਈ, ਪੰਪ, ਜਿਵੇਂ ਹਰ ਚੀਜ਼ ਫੋਲਡਿੰਗ ਹੋਵੇ ਜੀ, ਕਿਤੇ ਇਹ ਨਹੀਂਗਾ ਵੀ ਆ ਵੀ ਦੋ ਦੋ ਤਿੰਨ ਤਿੰਨ ਜਗ੍ਹਾ ਤੋਂ ਖੁੱਲੂ, ਪੁਲੀ ਸਮੇਤ ਪੰਪ ਕੱਢ ਲਓ ਚਾਹੇ ਕੁਛ ਕੱਢ ਲਓ, ਜਲ ਕੱਲ ਨੂੰ ਫ੍ਰੀ ਕਰਨੇ ਆ ਬਾਈ ਜੀ।
ਅੱਛਾ ਜੀ, ਅੱਛਾ ਜੀ, ਵੀ ਆਹ ਡਈਆਂ ਇਸ ਲਈ ਦਿੱਤੀਆਂ, ਕੱਲ ਨੂੰ ਕੰਬਾਈਨ ਘਰੇ ਚੱਕ ਕੇ ਖੜਾਉਣੀ ਆ, ਟਾਇਰਾਂ ਦੇ ਉੱਤੇ ਬੋਝ ਨਹੀਂ ਆਊ ਉਹ ਚੀਜ਼ ਦਾ।
ਜੀ ਜੀ ਜੀ, ਪੇਂਟ ਦੀ ਕੁਆਲਿਟੀ ਚੈੱਕ ਕਰੋ ਜੀ।
ਕਹਿੰਦੇ 2K ਕਿ ਦੂਸਰਾ ਜੀ?
ਜੀ, ਪੇਂਟ ਹੁਣ 2K ਨਹੀਂ ਹੁੰਦਾ ਜੀ ਕੰਬਾਈਨ ਨੂੰ, ਪਰ ਹਾਂ ਕੁਆਲਿਟੀ ਚੈੱਕ ਕਰੋ ਜੀ।
ਅੱਛਾ ਜੀ, ਭੱਠੀ ਵਾਲਾ ਹੁੰਦਾ ਕਿ ਦੂਸਰਾ ਹੁੰਦਾ, ਦੂਸਰਾ ਕੁਆਲਿਟੀ ਵਾਲੀ ਹੁੰਦਾ ਹੈਗਾ।
ਜੀ ਜੀ ਜੀ, ਹਾਂ
ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ ਜੀ, ਆਹ ਸਾਰਾ ਤੁਹਾਡੇ ਸਾਹਮਣੇ ਆ, ਪੂਰਾ ਹੈਵੀ ਸਮਾਨ ਲਾਇਆ ਹੋਇਆ ਜਿੰਨਾ ਵੀ ਕਹੋਗੇ।
ਜੀ। ਗੇਅਰ ਪੂਲੀ ਕੱਢਣੀ ਆ, ਕੋਈ ਟਾਇਰ ਨਹੀਂ ਖੋਲਣਾ ਹੈਗਾ ਜੀ, ਐਵੇਂ ਹੀ ਕੱਢ ਲਓ ਜੀ।
ਇਹ ਸਭ ਤੋਂ ਵਧੀਆ ਜੁਗਾੜ ਤੁਸੀਂ ਇਹ ਕਰਿਆ ਵੀ ਆਹ ਪੁਲੀ ਕੱਢਣੀ ਆਪਾਂ, ਟਾਇਰ ਲਾਉਣ ਦੀ ਲੋੜ ਨਹੀਂ।
ਹਾਂ ਜੀ, ਕੋਈ ਟਾਇਰ ਨਹੀਂ ਲਾਉਣਾ ਬਾਈ ਜੀ।
ਸਭ ਤੋਂ ਵੱਡੀ ਗੱਲ ਚੀਜ਼ ਆ ਬਾਈ ਜੀ, ਨਹੀਂ ਹਰ ਇੱਕ ਮਸ਼ੀਨ ਦਾ ਟਾਇਰ ਲਾਉਣਾ ਪੈਂਦਾ ਜਦੋਂ ਪੁਲੀ ਕੱਢਣੀ ਪਵੇ।
ਜੀ ਜੀ,
ਬਾਈ ਨੇ ਬਹੁਤ ਵੱਡਾ, ਕਿੰਨੇ ਗੇਅਰਾਂ ਦਿੱਤੀ?
ਇਹ ਪੰਜ ਗੇਅਰਾਂ ਚ ਬਾਈ ਜੀ।
5 ਗੇਅਰਾਂ ਤੇ। ਆ ਬੈਰਿੰਗ ਕਿੰਨੇ ਨੰਬਰ ਕਰਤੇ ਆਪਾਂ?
ਜੀ, ਇਹ 6311 ਹੈਗੇ ਆ ਜੀ ਬੈਰਿੰਗ ਟੋਟਲ ਅਸੈਂਬਲੀ।
6311 ਦੋਵੇਂ ਸੇਮ ਆ ਕਿ ਤਾਂ ਵਾਲਾ
ਹਾਂ, ਸੇਮ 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 6311 ਜੀ ਦੋਨੋਂ ਜੀ।
6311 ਕਰਤਾ ਸੇਮ। ਆਜੋ ਤੁਹਾਨੂੰ ਦਿਖਾਉਂਦੇ ਆ ਬਾਈ ਜੀ, ਮੂਹਰਲੇ ਪਾਸੇ ਵੀ ਆਜੋ। ਤੇ ਕਾਟਰ ਦੇਖ ਸਕਦੇ ਹੋ ਪੂਰਾ ਹੈਵੀ ਬਣਾਇਆ ਹੋਇਆ ਬਾਈ ਜੀ। ਤੇ ਮੋਟਰ ਹਰ ਇੱਕ ਦੇ ਲਾ ਕੇ ਦਿੰਦੇ ਹੋ ਕੋਈ ਚੁਆਇਸ ਆ ਤੁਹਾਡੀ ਆਪਣੀ?
ਮੈਕਸਿਮਮ ਮੋਟਰ ਲੱਗਦੀ ਆ, ਹੈਬਲ ਦੀ ਚੋਇਸ ਹੈਗੀ ਆ, ਕਟਰ ਹੁੰਦੇ ਆਪਣੇ ਕੋਲ ਰੈਡੀ ਉਹ ਵੀ ਜੇ ਹੈਵੀ।
ਹੈਬਲ ਦੀ ਚੁਆਇਸ ਹੈਗੀ ਆ, ਜੇ ਕੋਈ ਬੰਦਾ ਹੈਬਲ ਦਾ ਸ਼ੌਕੀਨ ਆ।
ਹਾਂ ਜੀ ਜੀ, ਉਹ ਵੀ।
ਠੀਕ ਹੈ ਜੀ, ਆਜੋ।
ਹਾਂਜੀ,
ਤੇ ਕਾਟਰ ਇਹਦਾ ਆਪਣਾ ਔਗਰ ਕਿੰਨਾ ਆ ਗਿਆ ਪਿਛਲਾ ਜੀ?
ਔਗਰ ਵੀ ਜੀ 16 ਆ।
16 ਹੀ ਸਕਸੈਸ ਹੈ, ਵੈਸੇ 18 ਦਾ ਵੀ ਅੱਜ ਕੱਲ੍ਹ ਚੱਲੀ ਜਾਂਦਾ।
18 ਚੱਲੀ ਜਾਂਦਾ।
ਚੱਲੀ ਜਾਂਦਾ, ਬਟ ਆਪਾਂ ਨਹੀਂ ਪਾਉਂਦੇ ਜੀ, ਕਿਉਂਕਿ 16 ਬਹੁਤ ਵਧੀਆ ਚੱਲ ਰਿਹਾ।
16 ਵਧੀਆ ਚੱਲ ਰਿਹਾ ਹੈਗਾ।
ਬਹੁਤ ਵਧੀਆ।
ਇਹਦੇ ਨਾਲ ਸਭ ਤੋਂ ਵੱਡੀ ਗੱਲ ਹੈ ਵੀ ਕੱਲ੍ਹ ਨੂੰ ਝੋਨਾ ਡਿੱਗ ਪਿਆ, ਲਿਬੜਦਾ ਨਹੀਂ।
ਹਾਂ, ਲਿਬੜਦਾ ਨਹੀਂ ਹੈਗਾ ਜੀ।
ਸਭ ਤੋਂ ਵੱਡੀ ਗੱਲ
ਜੇ 18 ਪਾਉਂਦੇ ਆ ਵੀਰ ਜੀ, ਫਿਰ ਜਦੋਂ ਮਸ਼ੀਨ ਕਟਰ ਥੱਲੇ ਸਿੱਟ ਕੇ ਚਲਾਉਣੇ ਆ, ਮਿੱਟੀ ਖਿੱਚਦੀਆਂ ਨਾਲ।
ਮਸ਼ੀਨ ਤੁਸੀਂ ਇੱਧਰ ਮਾਰੋ ਕੈਮਰਾ, ਦੇਖ ਸਕਦੇ ਹੋ ਵੀ ਮਸ਼ੀਨ ਦੀਆਂ ਲਾਈਟਾਂ ਵੀ ਬੜੀਆਂ ਸੋਹਣੀਆਂ ਹੈਗੀਆਂ, ਮੰਨ ਲਓ ਵੀ ਸ਼ਾਰਪ ਲੁੱਕ ਆ ਮਸ਼ੀਨ ਦੀ, ਸ਼ਾਰਪ ਤਿੱਖੀ ਲੁੱਕ ਆ, ਸੋਹਣੀ ਲੱਗਣ ਵਾਲੀ ਚੀਜ਼ ਆ। ਲਾਈਟਾਂ ਵੇਖ ਸਕਦੇ ਹੋ, ਕੈਬਨ ਦੇਖ ਸਕਦੇ ਹੋ, ਡੈਕਾਂ ਦੇ ਬਾਈ ਨੇ 10 ਇੰਚੀ ਵੂਫਰ ਡੈਕ ਵੀ ਲਾ ਕੇ ਦਿੰਦੇ ਆ। ਤੇ ਨੰਬਰ ਬਾਈਆਂ ਦਾ, ਬਾਈ ਨੰਬਰ ਬੋਲੋ ਤੁਹਾਡਾ ਜੀ।
ਨੰਬਰ ਮੇਰਾ ਹੈਗਾ 9417156663, 94171 55663 ਵੀਰੇ।
ਤੇ ਹਾਂਜੀ, ਆਜੋ ਬਾਈ ਜੀ, ਤੁਸੀਂ ਵੀ ਆਜੋ ਮਾੜਾ ਜਿਹਾ। ਬਾਈ ਜੀ, ਆਪਣਾ ਕਿਹੜਾ ਪਿੰਡ ਹੈ ਜੀ?
ਭੈਣੀ ਕਲਾਂ ਪਿੰਡ ਹੈ ਜੀ ਬਾਈ।
ਭੈਣੀ ਕਲਾਂ, ਜ਼ਿਲ੍ਹਾ ਜੀ?
ਸੰਗਰੂਰ ਜੀ।
ਸੰਗਰੂਰ। ਹਾਂਜੀ। ਕਿੰਨੀਆਂ ਕੰਬਾਈਨਾਂ ਰੱਖੀਆਂ ਤੁਹਾਡੇ ਕੋਲ ਜੀ?
ਅੱਠ ਨੇ ਵੀਰੇ ਆਪਣੇ ਕੋਲੇ।
ਹੈਂ ਜੀ?
ਅੱਠ ਕੰਬਾਈਨਾਂ ਨੇ ਆਪਣੇ ਕੋਲੇ।
ਅੱਠ ਕੰਬਾਈਨਾਂ ਕੱਲੀਆਂ ਨਰਾਇਣ ਹੀ ਹੈ ਜੀ?
ਨਰਾਇਣ ਜੀ, ਅੱਠ ਕੰਬਾਈਨਾਂ ਆਪਣੇ ਕੋਲੇ।
ਕਿੱਦਾਂ ਚੱਲਦੀ ਹੈ ਜੀ? ਦੇਖੋ,
ਬਹੁਤ ਸੋਹਣੀ ਚੱਲਦੀ ਹੈ ਵੀਰੇ।
ਦੇਖੋ, ਜ਼ਿਮੀਂਦਾਰ ਨੇ ਨਾ ਢਿੱਡ ਬੰਨ੍ਹ ਕੇ ਸੰਦ ਲੈਣਾ ਹੁੰਦਾ ਜੀ। ਗੱਲ ਉਹੀ ਕਿਉਂ ਜਿਹੜੀ ਹੁੰਦੀ ਹੈ ਜੀ।
ਵੀਰੇ, 12 ਤੋਂ ਜੁੜੇ ਹੋਏ ਆ ਮੈਂ ਨਾਲ।
ਹਾਂਜੀ।
ਆਈ ਵਾਰੀ ਨਵੀਂ ਮਸ਼ੀਨ ਲੈ ਕੇ ਆਉਣੇ ਆਗੇ।
ਅੱਛਾ, ਵੀ ਪੂਰਾ ਘੈਂਟ ਕੰਮ ਚੱਲਦਾ ਹੈ?
ਪੂਰਾ ਬਾਈ, ਘੈਂਟ ਕੰਮ ਹੈ ਪੂਰਾ, ਜਿਹੜੀ ਮਰਜ਼ੀ ਮਸ਼ੀਨ ਨਾਲ ਲਾ ਸਕਦੇ ਹੋ ਤੁਸੀਂ।
ਅੱਛਾ।
ਹਾਂ ਜੀ।
ਨਹੀਂ, ਵਿੱਚ ਤੁਹਾਨੂੰ ਪਤਾ ਹੀ ਬੜੀਆਂ ਦੇ ਨਾਂ ਚੱਲਦੇ ਆ।
ਜਿਹੜੀ ਮਰਜ਼ੀ ਨਾਲ ਲਾ ਸਕਦੇ ਹੋ ਤੁਸੀਂ। ਹਾਂ ਜੀ, ਹਾਂ।
ਅੱਛਾ, ਆਜੋ ਬਾਈ ਜੀ।
ਹਾਂ ਜੀ, ਹਾਂ।
ਕਿਹੜਾ ਪਿੰਡ ਹੈ ਬਾਈ ਜੀ?
ਆਪਣਾ ਮਲੇਰਕੋਟਲੇ ਕੋਲੇ ਕੇਲੋਂ ਪਿੰਡ ਆ ਜੀ।
ਅੱਛਾ ਜੀ।
ਆਪਾਂ 2011 ਤੋਂ ਸਟਾਰਟਿੰਗ ਹੋਈ ਸੀ ਤੇ 2011 ਤੋਂ ਇਹਨਾਂ ਨਾਲ ਜੁੜੇ ਹੋਏ ਆ।
ਅੱਛਾ ਜੀ।
ਤੀਜੀ ਮਸ਼ੀਨ ਲੈ ਕੇ ਗਿਆ ਬਾਈ, 24 ਮਾਡਲ, ਮੱਕੀ ਤੇ ਚਲਾਈ ਆ।
ਅੱਛਾ ਜੀ।
ਵਿਸ਼ਾਲਾਂ ਦੇ ਬਰਾਬਰ ਚਲਾਈ ਆ ਮੱਕੀ ਤੇ।
ਅੱਛਾ ਜੀ।
ਪੂਰੀ ਟੌਪ ਚੱਲੀ ਆ।
ਵਿਸ਼ਾਲ ਹੈ ਤਾਂ ਜਿਵੇਂ ਉਹ 855 ਵਾਲਾ ਨਹੀਂ ਕਹਿੰਦੇ, ਖੰਭ ਮਾਰਦੇ ਹਰ ਇੱਕ ਪਾਸੇ,
ਨਹੀਂ, ਨਹੀਂ ਬਾਈ ਜੀ, ਕਰਤਾਰਾਂ ਵੀ ਚੱਲੀਆਂ ਨੇ, ਉਹ ਪਿੰਡ ਆ ਕਪੂਰਥਲੇ ਲਾਗੇ ਚੱਲੀ ਆ।
ਅੱਛਾ ਜੀ।
ਤੇ ਆਪਣੇ ਵਿਸ਼ਾਲਾਂ ਵੀ ਚੱਲੀਆਂ ਨੇ, ਨਾਖੂਨ ਤੱਕ ਨਹੀਂ ਤੋੜਿਆ। ਵਿਸ਼ਾਲ ਇਹਦੇ ਹੀ ਕਟਰ ਸੀ ਕਰਤਾਰ ਦਾ, ਨਾ ਨਰਾਇਣ ਦਾ ਹੀ ਕਟਰ ਸੀ ਤੇ ਨਰਾਇਣ ਕੰਬਾਈਨ ਸੀ।
ਕਟਰ ਵੀ ਇਹਨਾਂ ਦਾ ਮੱਕੀ ਵਾਲਾ?
ਇਹਨਾਂ ਦਾ ਹੀ ਲੈਤਾ ਬਾਈ ਜੀ ਆਪਾਂ ਤਾਂ।
ਅੱਛਾ, ਸਾਰਾ
ਹਾਂ, 4x4 ਸਭ ਸੈੱਟ ਹੀ ਲੈਤਾ ਜੀ।
ਅੱਛਾ, ਠੀਕ ਹੈ।
ਇਹਨਾਂ ਦਾ ਹੀ ਆ ਜੀ।
ਤੇ ਬਾਕੀ ਬਾਈ, ਕੋਈ ਕੀਮਤ ਦਾ ਹੈ ਤੁਹਾਡਾ ਕੋਈ, ਕਿ ਦੱਸੋਗੇ ਫੇਰ?
ਕੀਮਤ ਵੀ ਜੀ ਕਰ ਲਾਂਗੇ ਆਪਾਂ ਜਿਵੇਂ ਮੌਕੇ ਦਾ ਹੁੰਦਾ। ਵੈਸੇ ਅੱਜ ਦਾ ਰੇਟ 2570 ਰੱਖਿਆ ਹੋਇਆ ਜੀ।
2570 ਰੱਖਿਆ ਹੋਇਆ ਹੈ। ਜਿੱਦਾਂ ਵੀ ਕੋਈ ਆਉਂਦਾ ਉਸ ਹਿਸਾਬ ਨਾਲ ਐਡਜਸਟ ਡੀਲ ਕਰੋਗੇ?
ਜੀ, ਆਇਸ਼ਰ ਦਾ ਘੱਟ ਹੈ ਰੇਟ।
ਅੱਛਾ, ਆਇਸ਼ਰ ਦਾ ਘੱਟ ਹੈ, BS4 ਦਾ ਜ਼ਿਆਦਾ ਹੈ। ਤੇ
BS4 ਜਿਹੜਾ ਲੇਲੈਂਡ ਚ ਆ, ਉਹਦੇ ਨਾਲੋਂ BS4 ਜਿਹੜਾ ਆਇਸ਼ਰ ਦਾ ਹੁੰਦਾ, 1 ਲੱਖ ਘੱਟ ਹੈ।
1 ਲੱਖ ਘੱਟ ਆ।
ਜੀ।
ਤੇ ਬਾਈ ਜੀ, ਵੀਡੀਓ ਚੰਗੀ ਲੱਗੀ, ਸ਼ੇਅਰ ਕਰੋ। ਤੁਹਾਡੇ ਸਾਹਮਣੇ ਨਰਾਇਣ ਕੰਬਾਈਨ ਖੜੀ ਹੈ, ਬਹੁਤ ਵਧੀਆ ਕੰਬਾਈਨ ਆ। ਤੇ ਬਾਈ ਜੀ, ਬਾਈਆਂ ਕੋਲੇ ਵਿਜ਼ਿਟ ਜ਼ਰੂਰ ਕਰਿਓ ਨਾਭੇ ਜਾ ਕੇ, ਨੰਬਰ ਬਾਈ ਨੇ ਬੋਲਤਾ। ਤੇ ਬਾਕੀ ਆਪਣਾ ਮਾਣ ਹੁੰਦਾ ਬਾਈ ਜੀ ਲੈਣ ਕਰਨ ਦਾ, ਪਰ ਜਾ ਕੇ ਜ਼ਰੂਰ ਆਇਓ ਜੀ। ਧੰਨਵਾਦ। ਠੀਕ ਹੈ ਬਾਈ ਜੀ।